ਪੰਜਾਬੀ ਗਾਇਕ Yoyo Honey Singh ਅਤੇ Karan Aujla ਦੀਆਂ ਵਧੀਆਂ ਮੁਸ਼ਕਲਾਂ। ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਦਿੱਤਾ ਗਿਆ ਸੁ ਨੋਟਿਸ। ਉਹਨਾਂ ਦੇ ਨਵੇਂ ਗਾਣਿਆਂ ਦੇ ਚੱਲਦੇ ਹੋਏ, ਔਰਤਾਂ ਦੇ ਬਾਰੇ ਗਲਤ ਟਿੱਪਣੀ ਦੇ ਚੱਲਦੇ ਹੋਏ ਇਹ ਫੈਸਲਾ ਲਿਆ ਗਿਆ, ਜਿਸ ਸੰਬੰਧਿਤ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਮੈਨ rajlaligill ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਦੇਖੋ ਜੀ, ਮੇਰੇ ਖਿਆਲ ਗਾਣੇ ਤਾਂ ਸਭ ਨੇ ਸੁਣ ਲਏ ਨੇ ਇਸ ਟਾਈਮ ਦੇ ਉੱਤੇ, ਠੀਕ ਹੈ। ਔਰ ਹਨੀ ਸਿੰਘ ਦਾ ਗਾਣਾ ਤਾਂ ਥੋੜਾ ਜਿਹਾ ਪੁਰਾਣਾ ਵੀ ਹੋ ਗਿਆ ਹੈ, ਜਿਹਦੇ ਉੱਤੇ ਇੰਨਾ ਜ਼ਿਆਦਾ ਬਵਾਲ ਮਚਿਆ ਹੋਇਆ। ਹੁਣ Karan Aujla ਦਾ ਵੀ ਗਾਣਾ ਆਇਆ ਹੈ। ਮੇਰੇ ਤੇ ਇਹ ਕਹਿਣ ਦੀ ਗੱਲ ਹੈਗੀ ਹੈ ਕਿ ਜਿਹੜੀ ਅੱਜ ਕੱਲ੍ਹ ਸਿੰਗਰ ਨੇ, ਉਹਨਾਂ ਦੀ ਜਿਹੜੀ ਲਫ਼ਜ਼ਾਂ ਦੀ ਚੋਣ ਹੈ, ਭਾਸ਼ਾ ਦੇਖਣ ਦੀ ਜਾਂ ਆਪਣੇ ਸੱਭਿਆਚਾਰ ਨੂੰ ਵੀ ਨਾ ਅਣਦੇਖਾ ਕਰਨਾ, ਇਸ ਤਰੀਕੇ ਦੇ ਜਿਹੜੇ ਗਾਣੇ ਨੇ ਇਸ ਯੂਜ਼ ਹੋ ਰਹੇ ਨੇ ਆਪਣੇ ਪੰਜਾਬੀ ਲੈਂਗੁਏਜ ਨੂੰ ਲੈ ਕੇ, ਜਦ ਕਿ ਉਹ ਸਟੇਜਾਂ ਦੇ ਉੱਤੇ ਜਦੋਂ ਚੜ੍ਹਦੇ ਨੇ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਨੇ ਕਿ ਮੈਂ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ, ਮੇਰੀ ਮਾਂ ਦਾ ਬਹੁਤ ਯੋਗਦਾਨ ਹੈ ਇਹਦੇ ਅੰਦਰ, ਔਰ ਸੇਮ ਟਾਈਮ ਉਹ ਮਾਂ ਦੀਆਂ ਗਾਲਾਂ ਵੀ ਕੱਢਦੇ ਨੇ ਉੱਥੇ। ਇਹੋ ਜਿਹੇ ਗਾਣੇ ਜਿਹੜੇ ਨੇ, ਇਹੋ ਜਿਹੇ ਲਫ਼ਜ਼ ਜਿਹੜੇ ਨੇ ਯੂਜ਼ ਕਰਨਾ, ਇਹ ਸਾਡੇ ਛੋਟੇ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪਾ ਰਿਹਾ। ਮੈਂ ਖੁਦ ਇੱਕ ਜਗ੍ਹਾ ਤੇ ਬੈਠੀ ਸੀ ਫੈਮਿਲੀ ਦੇ ਨਾਲ, ਅਸੀਂ ਸੁਣਿਆ, ਮੈਂ ਪਹਿਲੀ ਵਾਰੀ ਸੁਣਿਆ ਸੀ ਗਾਣਾ, ਸਾਨੂੰ ਯਕੀਨ ਨਹੀਂ ਸੀ ਹੁੰਦਾ ਕਿ ਇਹੋ ਜਿਹੇ ਲਫ਼ਜ਼ ਯੂਜ਼ ਕੀਤੇ ਗਏ ਨੇ। ਜਦੋਂ ਉਹ ਗਾਣਾ ਚੱਲ ਰਿਹਾ ਸੀ, ਜਿਹੜੇ ਸਾਡੇ 7-8 ਸਾਲ ਦੇ ਬੱਚੇ ਸੀ, ਉਹਨਾਂ ਨੇ ਪਿੱਛੇ ਪਿੱਛੇ ਰਿਪੀਟ ਕਰਨਾ ਸ਼ੁਰੂ ਕਰਤਾ। ਜਦੋਂ ਉਹਨਾਂ ਨੂੰ ਡਾਂਟਿਆ ਕਿ ਵੀ ਇਹ ਗਾਣਾ ਦਾ ਇਹ ਵਰਡ ਨਹੀਂ ਯੂਜ਼ ਕਰਨੇ, ਉਹ ਕਹਿੰਦੇ ਸਾਨੂੰ ਮਤਲਬ ਦੱਸੋ ਇਹਦਾ ਕੀ ਹੈ, ਕੀ ਮਤਲਬ ਸਮਝਾ ਸਕਦੇ ਹੋ ਤੁਸੀਂ? ਜਿਹੜੇ ਸਿੰਗਰ ਹੁੰਦੇ ਨੇ ਨਾ, ਉਹ ਤੇ ਸਾਡੇ ਸਮਾਜ ਦੇ ਅੰਦਰ ਆਪਣੇ ਗਾਣਿਆਂ ਦੇ ਪ੍ਰਤੀ ਬਹੁਤ ਡੂੰਘਾ ਅਸਰ ਛੱਡਦੇ ਨੇ। ਇਹ ਇਕੱਲੀ ਐਂਟਰਟੇਨਮੈਂਟ ਨਹੀਂ ਹੁੰਦੀ, ਉਹ ਤੁਹਾਨੂੰ ਪੂਰੇ ਸਮਾਜ ਦਾ ਸ਼ੀਸ਼ਾ ਦਿਖਾਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਅੰਦਰ ਕੰਮ ਹੋ ਰਹੇ ਨੇ ਜਾਂ ਕਮੀ ਹੈ ਜਾਂ ਪੇਸ਼ੀ ਹੈ। ਮਗਰ ਇਸ ਤਰੀਕੇ ਨਾਲ ਜੇ ਤੁਸੀਂ ਕਹਿੰਦੇ ਕਿ ਅਸੀਂ ਤਾਂ ਬਾਹਰ ਰਹਿੰਦੇ ਹਾਂ, ਉੱਥੇ ਤਾਂ ਇਹੋ ਜਿਹੀ ਲੈਂਗੁਏਜ ਯੂਜ਼ ਕੀਤੀ ਜਾਂਦੀ, ਇਹ ਤਾਂ ਕੋਈ ਅਸਰ ਨਹੀਂ ਹੋਣਾ ਚਾਹੀਦਾ। ਫਿਰ ਤੁਸੀਂ ਇਹ ਗਾਣੇ ਉਸ ਲੈਂਗੁਏਜ 'ਚ ਗਾਓ, ਉਹ ਧਰਤੀ ਉਹ ਯੂਜ਼ ਕਰੋ, ਨਾ ਕਿ ਪੰਜਾਬ ਦੀ ਧਰਤੀ ਯੂਜ਼ ਕਰੋਗੇ, ਪੰਜਾਬੀ ਬੰਦੇ ਯੂਜ਼ ਕਰੋਗੇ, ਪੰਜਾਬੀ ਪਿੰਡ ਯੂਜ਼ ਕਰੋਗੇ, ਮਾਵਾਂ ਭੈਣਾਂ ਦੇ ਰਿਸ਼ਤੇ ਯੂਜ਼ ਕਰੋਗੇ, ਲੇਕਿਨ ਮਾਂ ਦੀਆਂ ਗਾਲਾਂ ਕੱਢੋਗੇ।
ਮੈਮ, ਤੁਹਾਨੂੰ ਕੀ ਲੱਗਦਾ ਕਿ ਅਜਿਹਾ ਕਿਉਂ ਕੀਤਾ ਜਾਂਦਾ? ਮਾਵਾਂ ਭੈਣਾਂ ਦੀਆਂ ਇੱਜ਼ਤਾਂ ਕਿਉਂ ਉਛਾਲੀਆਂ ਜਾਂਦੀਆਂ ਇਸ ਗਾਣੇ ਦੇ ਜ਼ਰੀਏ? ਕੀ ਉਹ ਫੇਮ ਹਾਸਲ ਕਰਨਾ ਚਾਹੁੰਦੇ ਨੇ?
ਬਿਲਕੁਲ ਹੁੰਦਾ ਜੀ, ਕਿਉਂਕਿ ਜਿੰਨੀ ਲੱਚਰਤਾ ਗਾਣੇ ਦੇ ਅੰਦਰ, ਓਨੇ ਹੀ ਜ਼ਿਆਦਾ ਉਹਨਾਂ ਦੇ ਵਿਊਜ਼ ਨੇ। ਅਗਰ ਤੁਸੀਂ ਦੇਖਿਆ ਜਾਵੇ ਤਾਂ ਮਿਲੀਅਨਸ ਵਿਊਜ਼ ਨੇ। ਮੈਂ ਇਹ ਕਹਿੰਦੀ ਹਾਂ ਕਿ ਸਮਾਜ ਦੇ ਅੰਦਰ ਸਾਡੇ ਨਾਲ ਆਪਣੀ ਵੀ, ਸਾਡੇ ਪ੍ਰਤੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਸਭ ਦੀ। ਇਹ ਇਕੱਲੀ ਵਿਮਨ ਕਮਿਸ਼ਨ ਦੀ ਵੀ ਜ਼ਿੰਮੇਵਾਰੀ ਨਹੀਂ ਹੈ ਕਿ ਕੋਈ ਅਗਰ ਇਹੋ ਜਿਹੀ ਕੋਈ ਗਾਣਾ ਆ ਗਿਆ ਜਾਂ ਕੋਈ ਇਹੋ ਜਿਹੀ ਭਾਸ਼ਾ ਯੂਜ਼ ਕਰਦਾ ਤਾਂ ਉਹਦੇ ਤੇ SUO MOTO ਲੈ ਕੇ ਉਹਨਾਂ ਨੂੰ ਨੋਟਿਸ ਦਿੱਤਾ ਜਾਵੇ। ਹਰ ਇੱਕ ਜੋ ਪੰਜਾਬ ਦੇ ਨੇ, ਪੰਜਾਬੀ ਹਾਂ ਅਸੀਂ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜੇ ਤੁਸੀਂ ਇਹੋ ਜਿਹੀ ਲੱਚਰਤਾ ਜਾਂ ਐਸੀ ਲਫੰਗੀ ਭਾਸ਼ਾ ਸੁਣਦੇ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਆਵਾਜ਼ ਚੱਕਣਾ ਉਹਦੇ ਅਗੇਂਸਟ।
ਤੇ ਤੁਹਾਨੂੰ
ਜੇ ਤੁਸੀਂ ਮਿਲੀਅਨ ਵਿਊਜ਼ ਦੀ ਤੁਸੀਂ ਗੱਲ ਕੀਤੀ ਹੈ, ਲੋਕ ਦੇਖਦੇ ਨੇ ਤਾਂ ਮਿਲੀਅਨ ਵਿਊ ਦੇਖਦੇ, ਇਹਦੇ ਲਈ ਲੋਕ ਕਿੰਨੇ ਕੁ ਜ਼ਿੰਮੇਵਾਰ?
ਐਬਸੋਲੂਟਲੀ 100%, 100%।